ਜਸਪ੍ਰੀਤ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ। ਕੱਲ੍ਹ ਜਿਹੜੀ ਮੈਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ Jaspreet Singh ਦਾ ਐਨਕਾਊਂਟਰ ਜਿਹੜਾ ਹੋਇਆ, ਪੂਰੇ ਪੰਜਾਬ ਦੇ ਵਿੱਚ ਇਹ ਗੱਲ ਸਾਫ਼ ਹੋ ਗਈ ਹੈ ਕਿ Jaspreet Singh ਦਾ ਐਨਕਾਊਂਟਰ ਬਿਲਕੁਲ ਫਰਜ਼ੀ ਹੋਇਆ। ਔਰ ਹੁਣ ਜਿਹੜਾ ਕਿ ਹਾਈ ਕੋਰਟ ਹੈ, ਹਾਈ ਕੋਰਟ ਨੇ ਨਿਰਦੇਸ਼ ਜਾਰੀ ਕੀਤੇ ਸੀ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਗ੍ਰਿਫਤਾਰੀ ਹੋਣੀ ਬਹੁਤ ਜ਼ਰੂਰੀ ਹੈ, ਯਾਨੀ ਜੇਲ੍ਹ ਦੇ ਵਿੱਚ ਭੇਜਣਾ ਤਾਂ ਜ਼ਰੂਰੀ ਸੀ। ਪਰ ਇੱਕ ਪਾਸੇ ਹੋਰ ਖਬਰ ਆ ਰਹੀ ਹੈ ਜਿਹੜੀ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਕਿ ਪੁਲਿਸ ਮੁਲਾਜ਼ਮ ਖੁਦ ਮੰਨ ਚੁੱਕੇ ਨੇ ਕਿ ਫੇਕ ਐਨਕਾਊਂਟਰ ਸਾਡੇ ਤੇ ਹੋ ਚੁੱਕਿਆ। ਇਹ ਵੀ ਤੁਹਾਡੇ ਨਾਲ ਮੈਂ ਪੂਰੀ ਅਪਡੇਟ ਇੱਕ ਵੀਡੀਓ ਦੇ ਜ਼ਰੀਏ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਔਰ ਪਹਿਲਾਂ ਤੁਹਾਨੂੰ ਉਹਨਾਂ ਦੇ ਇੱਕ ਮਾਤਾ ਪਿਤਾ ਦਾ ਬਿਆਨ ਵੀ ਸੁਣਾਉਂਗਾ, ਕਿਉਂਕਿ ਉਹਦੇ ਮਾਤਾ ਪਿਤਾ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ। ਔਰ ਪੰਜਾਬ ਦੇ ਅੰਦਰ ਇਸ ਵੀਡੀਓ ਨੇ ਔਰ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ ਕਿ ਜਿਹੜੇ ਨੌਜਵਾਨਾਂ ਨੇ, ਉਹਨਾਂ ਪੁਲਿਸ ਮੁਲਾਜ਼ਮਾਂ ਨੇ ਕਰਨਲ ਨੂੰ ਵੀ ਕੁੱਟਿਆ ਸੀ। ਅਕਸਰ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਸੀ, ਪਰ ਉਹਨਾਂ ਪੁਲਿਸ ਮੁਲਾਜ਼ਮਾਂ ਨੇ ਇਹ ਮੰਨ ਲਈ ਹੈ ਕਿ ਭਾਈ ਇਹ ਸਾਡੇ ਤੋਂ ਫੇਕ ਐਨਕਾਊਂਟਰ ਹੋ ਚੁੱਕਿਆ ਹੈ। ਯਾਨੀ ਜਿਹਨੂੰ ਪੂਰਾ ਪੰਜਾਬ ਕਹਿ ਰਿਹਾ, ਹਾਈ ਕੋਰਟ ਖੁਦ ਬਹੁਤ ਨਾਰਾਜ਼ ਹੈ ਉਹਨਾਂ ਉੱਤੇ, ਬਹੁਤ ਸਖਤ ਹੈ ਉਹਨਾਂ ਦੇ ਉੱਤੇ। ਹਾਈ ਕੋਰਟ ਖੁਦ ਕਹਿ ਰਿਹਾ ਕਿ ਐਸੇ ਮਾਮਲੇ ਸਾਡੇ ਕੋਲ ਬਹੁਤ ਸਾਰੇ ਆ ਰਹੇ ਨੇ, ਪਰ ਇਹਨਾਂ ਦੇ ਉੱਤੇ ਜਿਹੜਾ ਖਫਾ ਹੋਇਆ ਹਾਈ ਕੋਰਟ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਔਰ ਪਹਿਲਾਂ ਸਭ ਤੋਂ ਉਹਨਾਂ ਦੇ ਪਰਿਵਾਰ ਦਾ ਹਾਲ ਕੀ ਹੈ ਔਰ ਕਹਿ ਕੀ ਰਹੇ ਨੇ, ਇਹ ਵੀ ਜਰਾ ਸੁਣ ਲੈਣਾ ਜ਼ਰੂਰੀ ਹੈ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਪੁਲਿਸ ਮੁਲਾਜ਼ਮ ਮੰਨ ਚੁੱਕੇ ਨੇ ਕਿ ਸਾਡੇ ਕੋਲੋਂ ਫੇਕ ਐਨਕਾਊਂਟਰ ਹੋ ਚੁੱਕਿਆ। ਤਾਂ ਪਹਿਲਾਂ ਗੱਲ ਉੱਡੀ ਸੀ ਕਿ ਇਹ ਤਾਂ ਫੇਕ ਨਹੀਂ ਹੈਗਾ, ਪਰ ਹੁਣ ਸਾਬਤ ਕਰਾਂਗੇ, ਸੁਣੋ।
ਤੁਸੀਂ ਵੱਡਾ ਕੀਤਾ ਹੁੰਦਾ ਹੈ, ਉਹ ਤੋਂ ਉਮੀਦ ਨਹੀਂ ਹੁੰਦੀ ਕਿ ਸਾਡੀ ਔਲਾਦ ਇਹੋ ਜਿਹੀ ਨਿਕਲੇਗੀ। ਜਦੋਂ ਗੱਲਾਂ ਹੋਈਆਂ ਕਿ ਬੱਚਾ ਕਿਡਨੈਪ ਹੋ ਗਿਆ, ਤੁਹਾਨੂੰ ਯਕੀਨ ਆ ਰਿਹਾ ਸੀ ਕਿ ਸਾਡੇ ਮੁੰਡੇ ਨੇ ਕੰਮ ਕੀਤਾ ਹੋਏ?
ਤਾਂ ਹੁਣ ਵੀ ਯਕੀਨ ਨਹੀਂ ਆਉਂਦਾ, ਜਿਹੋ ਜਿਹਾ ਬੱਚਾ ਸੀ ਮੇਰਾ, ਸਾਨੂੰ ਤਾਂ ਹੁਣ ਵੀ ਯਕੀਨ ਨਹੀਂ ਆਉਂਦਾ। ਇਹਦਾ ਤਿੰਨ ਪਿੰਡਾਂ 'ਚ ਪੁੱਛ ਲਓ, ਜੇ ਇੱਕ ਵੀ ਬੰਦਾ ਕਹਿ ਦੇਵੇ ਵੀ ਬੱਚਾ ਇਹੋ ਜਿਹਾ ਸੀ। ਇਹਦਾ ਨਾ ਤਾਂ ਕਿਸੇ ਕੋਲ ਖੜਦਾ ਸੀ, ਨਾ ਇਹਦੀ ਕਿਸੇ ਨਾਲ ਯਾਰੀ ਸੀ, ਕਿਸੇ ਮੁੰਡੇ ਖੁੰਡੇ ਨਾਲ। ਇਹ ਤਾਂ ਕਿਸੇ ਸਾਡੇ ਘਰ ਤੋਂ ਬਾਹਰ ਪਾਠ ਨਹੀਂ, ਬਸ ਗੁਰਦੁਆਰੇ ਤੱਕ ਜਾਂਦਾ ਸੀ, ਉਹ ਗੁਰਦੁਆਰੇ ਤੋਂ ਘਰੇ।
ਮਤਲਬ ਤੁਸੀਂ ਕਹਿੰਦੇ ਕਿਸੇ ਮਾੜੀ ਸੰਗਤ ਵਿੱਚ ਨਹੀਂ ਪੈਂਦਾ।
ਇਹਦੀ ਤਾਂ ਉੱਧਰ ਵੀ ਮਾੜੀ ਸੰਗਤ ਨਹੀਂ ਹੋਈ। ਇੱਥੋਂ ਮੈਂ ਪੁੱਛਣਾ ਜੱਸ, ਮੈਂ ਕਿਹਾ ਗੁਰਦੁਆਰੇ ਜਾਂਦਾ ਹੁੰਦਾ? ਕਹਿੰਦਾ ਪਾਪਾ ਮੈਂ ਅੱਧਾ ਘੰਟਾ ਮੇਰਾ ਕੱਢਿਆ ਹੁੰਦਾ ਗੁਰਦੁਆਰੇ ਖਾਤਰ, ਗੁਰਦੁਆਰੇ ਮੈਂ ਜ਼ਰੂਰ ਜਾਣਾ, ਗੁਰਦੁਆਰੇ ਮੱਥਾ ਟੇਕੇ ਬਿਨਾਂ ਮੈਂ ਕੰਮ ਤੇ ਨਹੀਂ ਜਾਂਦਾ। ਦੋ ਦੋ ਸ਼ਿਫਟਾਂ ਲਾਉਂਦਾ ਰਿਹਾ, ਪਰ ਇਹਨੇ ਗੁਰਦੁਆਰਾ ਨਹੀਂ ਛੱਡਿਆ।
ਕਿਉਂਕਿ ਜਦੋਂ ਨਾ ਕੋਈ ਕ੍ਰਾਈਮ ਕਰਦਾ ਹੈ, ਕੋਈ ਜੁਰਮ ਕਰਦਾ ਹੈ ਵੀ ਬੱਚਾ ਕਿਡਨੈਪ ਕਰਨਾ, ਉਹਦੇ ਬਦਲੇ ਤਾਂ ਫਿਰੌਤੀ ਮੰਗੀ ਜਾਣੀ ਹੈ, ਤੇ ਪੈਸੇ ਦੀ ਕਮੀ ਕਿਤੇ ਆ ਗਈ ਸੀ?
ਫਿਰੌਤੀ ਦੀ ਇਹਨੂੰ ਕੀ ਲੋੜ ਸੀ? ਤਿੰਨ ਤਾਂ ਅਸੀਂ ਇਹਦੇ ਸਾਂਝੀ ਤੇ ਇੱਥੇ। ਹਾਂਜੀ। ਤਿੰਨ ਸੀਰੀ ਮੰਨ ਲਾ ਸੀ, ਤਿੰਨ ਜਣੇ ਤਾਂ ਅਸੀਂ ਇਹਦੀ ਖਾਤਰ ਕਮਾਉਂਦੇ ਤੇ। ਹਾਂਜੀ। ਤਿੰਨ ਉੱਧਰ ਤੇ ਛੇ ਜਣੇ ਇਹਦੀ ਖਾਤਰ ਤੇ, ਤੇ ਉੱਧਰ ਵੀ ਕੁਛ ਨਹੀਂ ਤੀ ਗਿਆ, ਉੱਧਰ ਵੀ ਕੱਲੀ ਕੁੜੀ ਤੀ, ਛੇ ਤਾਂ ਨੌਕਰ ਤੇ ਅਸੀਂ ਇਹਦੇ, ਇਹਨੂੰ ਕੀ ਲੋੜ ਤੀ? ਜਿਹਦੇ ਛੇ ਨੌਕਰ ਹੋਣ, ਜੇ 4-4 ਹਜ਼ਾਰ ਰੁਪਇਆ ਲਿਆਉਣ, ਦੇਖ ਲੈ ਵੀ ਛੇ ਨੌਕਰਾਂ ਦਾ 24,000 ਬਣ ਗਿਆ। ਜੇ ਘੱਟ ਤੋਂ ਘੱਟ ਆਪਾਂ ਮਿਲਾਈਏ ਵੀ ਲਾਈਏ, ਵੀ ਅਸੀਂ ਵੀ ਇਹਨੂੰ ਕਮਾ ਕੇ ਹੀ ਦਿੰਦੇ ਤੇ ਇੱਧਰੋਂ, ਉਹ ਵੀ ਕਮਾ ਕੇ ਹੀ ਦਿੰਦੇ ਤੇ ਇਹਨੂੰ ਤਾਂ ਲੋੜ ਹੀ ਨਹੀਂ ਸੀ ਕਾਸੇ ਦੀ, ਇਹਦੇ ਕੋਲ ਤਾਂ ਵੱਧ।
ਯਾਨੀ ਘਰ ਦੇ ਮੈਂਬਰਾਂ ਨੇ ਤਾਂ ਸਾਫ਼ ਕਰ ਦਿੱਤਾ ਪੰਜਾਬ ਵਾਲਿਓ ਕਿ ਭਾਈ ਸਾਡਾ ਬੱਚਾ ਇਹੋ ਜਿਹਾ ਤਾਂ ਨਹੀਂ ਹੈਗਾ ਸੀ, ਪਰ ਹੁਣ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ ਨੇ ਜਿਹੜੇ ਨੇ ਐਨਕਾਊਂਟਰ ਕੀਤਾ, ਸਮਾਧ ਦੇ ਕੋਲੇ ਲਿਜਾ ਕੇ ਸੱਤ ਗੋਲੀਆਂ ਮਾਰੀਆਂ ਗਈਆਂ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਤੁਸੀਂ ਸੁਣਨ ਜਾ ਰਹੇ ਹੋ, ਜਿਹੜੇ ਪੁਲਿਸ ਮੁਲਾਜ਼ਮਾਂ ਨੇ Jaspreet Singh ਦਾ ਐਨਕਾਊਂਟਰ ਕੀਤਾ, ਉਸ ਤੋਂ ਬਾਅਦ ਉਹ ਕਰਨਲ ਦੇ ਕੋਲ ਪਹੁੰਚਦੇ ਆ, ਨਸ਼ੇ ਦੇ ਵਿੱਚ ਚੂਰ ਹੁੰਦੇ ਨੇ ਤੇ ਕਰਨਲ ਸਾਹਿਬ ਦੀ ਕੁੱਟਮਾਰ ਹੋ ਜਾਂਦੀ ਹੈ। ਤਾਂ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮੱਚ ਜਾਂਦੀ ਹੈ ਕਿ ਇੱਕ ਫੌਜ ਦਾ ਬਹੁਤ ਵੱਡੇ ਰੈਂਕ ਦਾ ਇੱਕ ਕਰਨਲ ਕੁੱਟਿਆ ਜਾਂਦਾ ਹੈ। ਤਾਂ ਫਿਰ ਪੰਜਾਬ ਦੇ ਵਿੱਚ ਅੱਗ ਵਾਂਗੂ ਖਬਰ ਫੈਲ ਜਾਂਦੀ ਆ, ਰਾਤੋਂ ਰਾਤ ਯਾਨੀ ਇੱਕ ਤਾਂਡਵ ਮੱਚ ਜਾਂਦਾ ਹੈ। ਪੂਰਾ ਪੰਜਾਬ ਉਸ ਕਰਨਲ ਦੇ ਨਾਲ ਖੜ ਜਾਂਦਾ ਹੈ ਤੇ ਉਸ ਤੋਂ ਬਾਅਦ ਆਰਮੀ ਵੀ ਉਤਰ ਆਉਂਦੀ ਹੈ। ਆਰਮੀ ਦੇ ਜਿੰਨੇ ਵੀ ਮੌਜੂਦਾ ਉਹਨਾਂ ਦੇ ਆਫੀਸਰ ਜਿਹੜੇ ਫੌਜ ਦੇ ਵਿੱਚ ਮੌਜੂਦ ਹੁੰਦੇ ਨੇ ਔਰ ਜਿੰਨੇ ਵੀ ਰਿਟਾਇਰ ਆਫੀਸਰ ਨੇ, ਉਹ ਸਾਰਿਆਂ ਦਾ ਇੱਕ ਬਹੁਤ ਵੱਡਾ ਧਰਨਾ ਲੱਗਦਾ ਪਟਿਆਲੇ ਦੇ ਵਿੱਚ। ਕਿਹਦੇ ਖਿਲਾਫ ਲੱਗਦਾ? ਸਿੱਧਾ ਯਾਨੀ ਨਾਨਕ ਸਿੰਘ ਐਸਐਸਪੀ, ਜਿਹੜੇ ਕਿ ਅੱਜ ਡੀਆਈਜੀ ਬਣ ਚੁੱਕੇ ਨੇ, ਪਰ ਉਹਨਾਂ ਦੇ ਖਿਲਾਫ ਜਦੋਂ ਧਰਨਾ ਲੱਗਦਾ, ਫਿਰ ਬਹੁਤ ਵੱਡਾ ਪੱਧਰ ਤੇ ਇੱਕ ਪ੍ਰਦਰਸ਼ਨ ਸ਼ੁਰੂ ਹੋ ਜਾਂਦਾ। ਹਰ ਰੋਜ਼ ਦਾ ਯਾਨੀ ਇੱਕੋ ਹੀ ਹੈਡਲਾਈਨ ਬਣ ਜਾਂਦੀ ਹੈ ਕਿ ਕਰਨਲ ਨੂੰ ਕਿਵੇਂ ਕੁੱਟ ਦਿੱਤਾ ਹੈ। ਪਰ ਕਰਨਲ ਦੇ ਨਾਲ ਜੁੜੀ ਖਬਰ ਔਰ ਦੂਜੇ ਪਾਸੇ Jaspreet Singh ਦੇ ਨਾਲ ਹੁਣ ਜਿਹੜੇ ਦੋਵੇਂ ਚਾਰੇ ਪੁਲਿਸ ਵਾਲੇ ਨੇ, ਇਹ ਚਾਰੇ ਪੁਲਿਸ ਵਾਲੇ ਮੰਨ ਕਿਵੇਂ ਰਹੇ ਨੇ? ਦਰਅਸਲ ਦੇ ਵਿੱਚ ਉਹ ਇੱਥੋਂ ਫਰਾਰ ਹੋ ਗਏ ਨੇ, ਪਰ ਉਹਨਾਂ ਨੇ ਹੁਣ ਇਹੀ ਮੰਨ ਲਿਆ ਨਾ ਪੱਕੇ ਤੌਰ ਤੇ, ਜਦੋਂ ਕਹਿੰਦੇ ਹੁੰਦੇ ਚੋਰ ਹੈ ਤਾਂ ਉਹ ਭੱਜੇ ਨੇ, ਇਸ ਕਰਕੇ ਉਹਨਾਂ ਨੇ ਮੰਨ ਲਿਆ ਕਿ ਜਿਹੜਾ ਐਨਕਾਊਂਟਰ ਆ ਸਾਡੇ ਤੋਂ ਫਰਜ਼ੀ ਹੋਇਆ, ਝੂਠਾ ਹੋਇਆ। ਤਾਂ ਕਿਤੇ ਨਾ ਕਿਤੇ ਇਸੇ ਕਰਕੇ ਹਾਈ ਕੋਰਟ ਦੇ ਨਿਰਦੇਸ਼ ਜਾਰੀ ਹੋਏ ਆ ਕਿ ਭਾਈ ਇਹਨਾਂ ਨੂੰ ਬਹੁਤ ਜਲਦ, ਬਹੁਤ ਜਲਦ ਯਾਨੀ ਇਹਨਾਂ ਨੂੰ ਫੜਿਆ ਜਾਵੇ ਔਰ ਉਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਜਾਵੇ। ਪੰਜਾਬ ਦੇ ਪੂਰੇ ਲੋਕਾਂ ਦੀ ਸਿਰਫ ਇੱਕੋ ਹੀ ਆਵਾਜ਼ ਹੈ, ਕਿਉਂਕਿ ਕਰਨਲ ਸਾਹਿਬ ਨੂੰ ਵੀ ਹਲੇ ਇਨਸਾਫ ਨਹੀਂ ਮਿਲਿਆ, ਉਹਨਾਂ ਦਾ ਪਰਿਵਾਰ ਭਟਕ ਰਿਹਾ ਦਰ ਦਰ ਤੇ, ਸਾਰੇ ਜਾਣਦੇ ਹੋ, ਸਾਡਾ ਇੱਥੇ ਮੁੱਖ ਮੰਤਰੀ ਵੀ ਜਾਣਦਾ, ਕਿਉਂਕਿ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਸੀ। ਇੱਥੋਂ ਤੱਕ ਕਿ ਰਾਜਨਾਥ ਸਿੰਘ ਰਕਸ਼ਾ ਮੰਤਰੀ ਦੇਸ਼ ਦੇ, ਬੀਜੇਪੀ ਦੇ ਨੇਤਾ, ਉਹਨਾਂ ਤੱਕ ਵੀ ਪਹੁੰਚਦੀ ਹੈ ਗੱਲ, ਪਰ ਉਹਨਾਂ ਦੇ ਨਾਲ ਮੀਟਿੰਗ ਹੋ ਕੇ ਵੀ ਕੋਈ ਮਸਲਾ ਹੱਲ ਨਹੀਂ ਹੁੰਦਾ। ਪਰ ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਵੀ ਲੋਕਤੰਤਰ ਇੱਕ ਪਾਸੇ ਕਿਹਾ ਜਾਂਦਾ ਲੋਕਤੰਤਰ ਹੈ, ਔਰ ਦੂਜੇ ਪਾਸੇ ਇਸੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਪਰ ਦੇਖੋ, ਪੰਜਾਬ ਦੇ ਅੰਦਰ ਇੱਕ ਫੇਕ ਐਨਕਾਊਂਟਰ ਹੁੰਦਾ, ਪੰਜਾਬ ਦੀ ਜਨਤਾ ਹਲੇ ਵੀ ਸਾਡੀ ਇਕਜੁੱਟ ਹੈ, ਯਾਨੀ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਹੋਣਾ, ਕਿਉਂਕਿ ਇਹ ਖਬਰ ਬਿਲਕੁਲ ਹੈਡਲਾਈਨ ਬਣ ਚੁੱਕੀ ਹੈ ਤੇ ਹਾਈ ਕੋਰਟ ਇੱਕ ਆਪਣੇ ਆਪ ਦੇ ਵਿੱਚ ਯਾਨੀ ਸਖਤ ਹੋ ਗਿਆ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਫੜਨਾ ਜ਼ਰੂਰੀ ਹੈ, ਕਿਉਂਕਿ ਉਹ ਫਰਾਰ ਹੋ ਚੁੱਕੇ ਨੇ। ਔਰ ਇਸੇ ਗੱਲ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਭਾਈ ਉਹ ਮੰਨ ਚੁੱਕੇ ਵੀ ਸਾਡੇ ਤੋਂ ਫੇਕ ਐਨਕਾਊਂਟਰ ਹੋਇਆ, ਕਿਉਂਕਿ ਕਰਨਲ ਮਾਮਲੇ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਮੌਜੂਦ ਸੀ। ਤੁਹਾਨੂੰ ਵੀ ਪਤਾ ਵੀ ਜਦੋਂ ਐਸਐਸਪੀ ਨਾਨਕ ਸਿੰਘ ਉਹਨਾਂ ਦੀ ਸਪੋਰਟ ਕਰ ਰਹੇ ਸੀ, ਪੂਰੀ ਸਰਕਾਰ ਕਰ ਰਹੀ ਸੀ, ਪਰ ਹੁਣ ਜਸਪ੍ਰੀਤ ਦੇ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ, ਯਾਨੀ ਹਾਈ ਕੋਰਟ ਖੁਦ ਹੀ ਮੰਨ ਰਿਹਾ ਕਿ ਇਹ ਬੰਦੇ ਦੋਸ਼ੀ ਹੈ। ਹਾਈ ਕੋਰਟ ਨੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ, ਪੁਲਿਸ ਮੁਲਾਜ਼ਮਾਂ ਦੀ ਸਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਨੇ, ਪੰਜਾਬ ਦੇ ਵਿੱਚ ਇਹਨਾਂ ਦਾ ਕੀ ਰਵੱਈਆ ਆਮ ਜਨਤਾ ਦੇ ਨਾਲ ਔਰ ਦੂਸਰੇ ਅਫੀਸਰਾਂ ਦੇ ਨਾਲ, ਜਿਹੜੇ ਕਿ ਕਈ ਜਗ੍ਹਾ ਦੇ ਉੱਤੇ ਤੁਸੀਂ ਵੀ ਵੇਖਿਆ ਹੋਣਾ, ਸੈਨਾ ਦੀ ਵਰਦੀ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੀ ਕੁੱਟਮਾਰ ਹੋਈ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜਿਹੜਾ ਜਸਪ੍ਰੀਤ ਦਾ ਕੇਸ ਹੈ, ਇਹਨੂੰ ਖੁਦ ਹਾਈ ਕੋਰਟ ਨਿਪਟਾਉਣਾ ਚਾਹੁੰਦਾ ਹੈ ਤੇ ਉਹਨਾਂ ਦੋਸ਼ੀਆਂ ਨੂੰ, ਜਿਹੜੇ ਕਰਨਲ ਦੇ ਵੀ ਦੋਸ਼ੀ ਹੈ ਔਰ ਦੂਜੇ ਪਾਸੇ Jaspreet Singh ਦਾ ਐਨਕਾਊਂਟਰ ਕਰ ਚੁੱਕੇ, ਔਰ ਇਸ ਗੱਲ ਤੋਂ ਉਹ ਸਿੱਧ ਹੋ ਚੁੱਕੀ ਹੈ ਕਿ ਉਹ ਬੰਦੇ ਭੱਜੇ ਨੇ, ਇਸ ਕਰਕੇ ਹੀ ਭੱਜੇ ਨੇ ਕਿ ਸਾਡੇ ਤੋਂ ਫੇਕ ਐਨਕਾਊਂਟਰ ਹੋਇਆ। ਉਸ ਸਮਾਧ ਦੇ ਕੋਲ ਜਾ ਕੇ ਰਾਤ ਨੂੰ ਪਿੰਡ ਵਾਲੇ ਦੱਸਦੇ ਆ, ਕਹਿੰਦੇ ਉੱਥੇ ਮਾਫੀਆਂ ਮੰਗਣ ਆਉਂਦੇ ਆ, ਕਹਿੰਦੇ ਸਾਨੂੰ ਖਿੱਚ ਪੈਂਦੀ ਹੈ ਇਸ ਗੱਲ ਦੀ ਕਿ ਸਾਡੇ ਕੋਲੋਂ ਕੋਈ ਗਲਤੀ ਹੋਈ ਹੈ। ਪਰ ਹੁਣ ਮੈਂ ਤੁਹਾਡੇ ਕੋਲੋਂ ਵੀ ਪੁੱਛਣਾ ਚਾਹੂੰਗਾ, ਸਾਡੇ ਪੰਜਾਬੀਆਂ ਤੋਂ ਵੀ, ਜਿੰਨੇ ਵੀ ਤੁਸੀਂ ਸਾਡੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਭਾਈ ਇਹ ਜਿਹੜਾ ਮਾਮਲਾ ਸੀ, ਤੁਹਾਨੂੰ ਕੀ ਲੱਗਦਾ? ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।